ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ ਅਬੂਜ਼ੈਦ ਤੋਂ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਵਿਚਾਰ ਸਾਂਝੇ ਕਰਨੇ ਨੇ ਆਮ ਆਦਮੀ ਪਾਰਟੀ ਦੇ ਸਿੱਖਿਆ ਮਾਡਲ ਤੇ। ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਹੈ, ਜਦੋਂ ਤੋਂ ਮਤਲਬ ਇਹਨਾਂ ਨੇ ਸ਼ੁਰੂ ਕੀਤਾ ਹੈ ਆਪਦਾ ਪ੍ਰਚਾਰ ਕਰਨਾ ਪਾਰਟੀ ਨੇ, ਇਹਦਾ ਇੱਕੋ ਇੱਕ ਮੇਨ ਮਤਲਬ ਮੋਟਿਵ ਰਿਹਾ ਹੈ ਕਿ ਅਸੀਂ ਮਤਲਬ ਸਿੱਖਿਆ ਨੂੰ ਬਹੁਤ ਵਧੀਆ ਤਰੀਕੇ ਨਾਲ ਪ੍ਰਮੋਟ ਕਰਾਂਗੇ, ਯਾਨੀ ਸਿੱਖਿਆ ਨੂੰ ਦਾ ਜੋ ਮਿਆਰ ਹੈ ਉਹ ਵਧੀਆ ਬਣਾਵਾਂਗੇ। ਤਾਂ ਦਿੱਲੀ ਦੇ ਵਿੱਚ ਇਹਨਾਂ ਨੇ ਦਿਖਾਇਆ ਕਰਕੇ ਔਰ ਲੋਕਾਂ ਨੂੰ ਪਤਾ ਨਹੀਂ ਦੇਖੋ ਸਹੀ ਕੀਤਾ ਜਾਂ ਗਲਤ ਕੀਤਾ, ਪਰ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਾਰਿਆ ਗਿਆ ਕਿ ਜੋ ਦਿੱਲੀ ਮਾਡਲ ਹੈ, ਸਿੱਖਿਆ ਮਾਡਲ ਬਹੁਤ ਵਧੀਆ ਬਣਾ ਤਾ ਇਹਨਾਂ ਨੇ। ਤਾਂ ਉਹਨੂੰ ਦੇਖ ਕੇ ਪੰਜਾਬ ਵਾਲਿਆਂ ਨੇ ਵੀ ਬੜਾ ਭਰੋਸਾ ਕੀਤਾ ਇਹਨਾਂ 'ਤੇ, 92 ਸੀਟਾਂ ਦੇ ਤੀਆਂ, ਤਾਂ ਵਧੀਆ ਸਰਕਾਰ ਬਣਾ ਤੀ ਇਹਨਾਂ ਦੀ ਕਿ ਹੁਣ ਦਿੱਲੀ ਵਾਲਾ ਸਿੱਖਿਆ ਮਾਡਲ ਇੱਥੇ ਵੀ ਲਾਗੂ ਹੋਊਗਾ। ਤਾਂ ਮੈਂ ਹੁਣ ਤੁਹਾਨੂੰ ਇੱਕ ਆਪਣੇ ਪੰਜਾਬ ਦੇ ਸਿੱਖਿਆ ਮਾਡਲ 'ਤੇ ਗੱਲ ਕਰਨ ਲੱਗਿਆ ਅਤੇ ਤੁਹਾਨੂੰ ਮੈਂ ਇਹਦੀਆਂ ਮਤਲਬ ਤੱਥ ਵੀ ਦੱਸਦਾ ਇਹਦੇ ਕਿ ਕਿਸ ਤਰ੍ਹਾਂ ਦਾ ਮਤਲਬ ਸਿੱਖਿਆ ਮਾਡਲ ਚੱਲ ਰਿਹਾ ਉਰੇ। ਸਾਡੇ ਮਲੇਰਕੋਟਲੇ ਦੀ ਗੱਲ ਕਰਦਾ ਮੈਂ, ਮਲੇਰਕੋਟਲੇ ਨਾਲ ਸੰਬੰਧਿਤ ਹੋਣ ਕਰਕੇ ਮੈਂ ਜ਼ਿਆਦਾ ਮਲੇਰਕੋਟਲੇ ਨੂੰ ਪ੍ਰੈਫਰ ਕਰਦਾ ਕਿ ਮੈਂ ਇਹਦੀ ਸਿੱਖਿਆ 'ਤੇ ਚਾਨਣਾ ਪਾਵਾਂ, ਲੋਕਾਂ ਨੂੰ ਪਤਾ ਲੱਗੇ। ਦੋਸਤੋ, ਜੋ ਸਿੱਖਿਆ ਮਾਡਲ ਦੀ ਗੱਲ ਹੈ ਨਾ ਕਿ ਬਹੁਤ ਵਧੀਆ ਸਿੱਖਿਆ ਮਾਡਲ ਲਾਗੂ ਕਰਤਾ ਆਮ ਆਦਮੀ ਪਾਰਟੀ ਨੇ। ਸਾਡੇ ਮਲੇਰਕੋਟਲੇ ਦੇ ਵਿੱਚ ਸਿੱਖਿਆ ਦਾ ਜਿਹੜਾ ਪੱਧਰ ਹੈ ਬਹੁਤ ਨਿਚਲੇ ਪੱਧਰ ਦਾ ਹੈ, ਬਹੁਤ ਗਿਰਿਆ ਹੋਇਆ ਪੱਧਰ ਇੱਥੇ। ਮਤਲਬ ਸਦੀਆਂ ਤੋਂ, ਯਾਨੀ ਕਿ ਲਾ ਲਓ ਤੁਸੀਂ ਵੀ ਦਹਾਕਿਆਂ ਤੋਂ ਇੱਥੇ ਕੋਈ ਅਫਸਰ ਨਹੀਂ ਬਣਿਆ ਹੈਗਾ, ਕਲਾਸ 1 ਅਫਸਰ ਇੱਥੋਂ ਨਹੀਂ ਨਿਕਲਿਆ ਬੱਚਾ। ਅਤੇ ਬਸ ਠੀਕ ਹੈ, ਬੱਚੇ medium class, medium middle class ਲੋਕ ਨੇ, ਪੜ੍ਹਦੇ ਨੇ। ਕੋਈ ਅਮੀਰ ਆਦਮੀ ਹੁੰਦਾ, ਆਪਣੀ ਮਿਹਨਤ ਨਾਲ ਉਸਨੂੰ ਚਲੋ ਆਪਦਾ ਖਰਚਾ ਕਰਕੇ ਟਿਊਸ਼ਨਾਂ ਪੜ੍ਹਾ ਕੇ ਬੱਚਿਆਂ ਨੂੰ ਕੁਛ ਬਣਾ ਦਿੰਦਾ ਜੋ ਬੱਚੇ ਬਣਨ ਵਾਲੇ ਨੇ। ਤਾਂ ਜੋ ਗਰੀਬ ਲੋਕ ਨੇ ਔਰ ਮਿਡਲ ਕਲਾਸ ਲੋਕ ਨੇ, ਉਹ ਵਿਚਾਰੇ ਉਸੇ ਪਿਸ ਕੇ ਰਹਿ ਜਾਂਦੇ ਨੇ। ਜ਼ਿਆਦਾਤਰ ਮੁਸਲਿਮ ਆਬਾਦੀ ਹੈ ਮਲੇਰਕੋਟਲੇ ਦੀ। ਤਾਂ ਹੁਣ ਮੈਂ ਤੁਹਾਨੂੰ ਸਿੱਖਿਆ ਮਾਡਲ ਦੀ ਗੱਲ ਦੱਸਣ ਲੱਗਿਆ ਕਿ ਇੱਥੇ ਦੋ ਸੀਨੀਅਰ ਸੈਕੰਡਰੀ ਸਕੂਲ ਨੇ, ਇੱਕ ਮੁੰਡਿਆਂ ਵਾਲਾ ਅਤੇ ਇੱਕ ਕੁੜੀਆਂ ਵਾਲਾ। ਸਰਕਾਰੀ ਕੰਨਿਆ ਸਕੂਲ ਅਤੇ ਗਰਲਜ਼ ਬੁਆਏਜ਼ ਦੋਨੋਂ ਸਕੂਲ ਨੇ। ਤਾਂ ਦੋਨਾਂ ਦੇ ਵਿੱਚ ਜੋ ਸਾਇੰਸ ਦੀ ਫੈਕਲਟੀ ਲਿਆਂਦੀ ਇਹਨਾਂ ਨੇ ਕਿ ਮੈਡੀਕਲ, ਨਾਨ ਮੈਡੀਕਲ ਬੱਚੇ ਪੜ੍ਹਿਆ ਕਰਨਗੇ ਪਲੱਸ 1 ਪਲੱਸ 2 ਦੇ ਵਿੱਚ। ਤਾਂ ਗਰੀਬ ਬੱਚਿਆਂ ਨੂੰ ਬੜਾ ਇਹਨਾਂ ਨੇ ਪ੍ਰਚਾਰਿਆ ਕਿ ਹਾਂ ਅਸੀਂ ਦੇਖੋ ਕਿੱਡਾ ਬੜਾ ਕੰਮ ਕਰਤਾ ਇਹ ਪਹਿਲੀਆਂ ਸਰਕਾਰਾਂ ਨੇ, ਪਰ ਸਾਇੰਸ ਦੇ ਟੀਚਰ ਨਹੀਂ ਲੈ ਕੇ ਆਉਂਦੇ। ਦੇਖੋ, ਇਹ ਬਹੁਤ ਹੀ ਇੱਕ ਸ਼ਰਮਨਾਕ ਗੱਲ ਹੈ ਕਿ ਮਤਲਬ ਇੱਕ ਸ਼ਹਿਰ ਨਾਲ ਮਜ਼ਾਕ ਕੀਤਾ ਇਹਨਾਂ ਨੇ ਬਹੁਤ ਬੜਾ ਕਿ ਗਰੀਬਾਂ ਦੇ ਬੱਚੇ ਪੜ੍ਹਦੇ ਨੇ, ਉੱਥੇ ਸਾਇੰਸ ਦੇ ਟੀਚਰ ਨਾ ਹੋਣ। ਤਾਂ ਮੈਂ ਉਸ ਦੇ ਬਾਰੇ ਦੇਖੋ ਮੈਂ ਬਹੁਤ ਦੇਰ ਤੋਂ ਇਹ ਮੈਨੂੰ ਚਿੰਤਾ ਸੀ ਕਿ ਵੀ ਇੱਥੇ ਬੱਚੇ ਟੀਚਰ ਲਿਆਂਦੇ ਜਾਣ, ਕਿਉਂਕਿ ਮੇਰੇ ਆਪਦੇ ਬੱਚੇ ਵੀ ਇਹਨਾਂ ਸਕੂਲਾਂ 'ਚ ਪੜ੍ਹਦੇ ਨੇ। ਤਾਂ ਮੈਂ ਕੀ ਕੀਤਾ ਜੀ, ਮੈਂ ਜਦੋਂ ਇਹ ਸਰਕਾਰ ਬਣੀ, ਮੈਂਨੇ ਸਿੱਖਿਆ ਮੰਤਰੀ ਨੂੰ ਇੱਕ ਲੈਟਰ ਲਿਖਿਆ ਕਿ ਸਾਡੇ ਉਰੇ ਸਾਇੰਸ ਦੇ ਟੀਚਰ ਨਹੀਂ ਹਨ, ਤਾਂ ਉਹਦਾ ਛੇਤੀ ਤੋਂ ਛੇਤੀ ਪ੍ਰਬੰਧ ਕੀਤਾ ਜਾਵੇ, ਕਿਉਂਕਿ ਬਿਨਾਂ ਟੀਚਰਾਂ ਤੋਂ ਦੇਖੋ ਪੜ੍ਹਾਈ ਕਰਨੀ ਇੱਕ ਮਜ਼ਾਕ ਵਾਲੀ ਗੱਲ ਹੈ, ਬੱਚਿਆਂ ਨਾਲ ਮਜ਼ਾਕ ਕਰਨ ਵਾਲੀ ਗੱਲ ਹੈ।
ਤਾਂ ਜੀ ਸਿੱਖਿਆ ਮੰਤਰੀ ਨੂੰ ਮੈंने ਲੈਟਰ ਲਿਖਿਆ, ਮੁੱਖ ਮੰਤਰੀ ਨੂੰ ਕਾਪੀ ਭੇਜੀ ਉਹਦੀ, ਦੋਵੇਂ ਐਮਐਲਏ, ਐਮਐਲਏ ਮਲੇਰਕੋਟਲਾ ਤੇ ਐਮਐਲਏ ਅਮਰਗੜ੍ਹ ਨੂੰ ਉਹਦੀ ਮਤਲਬ ਕਾਪੀ ਭੇਜੀ ਇੱਕ, ਤੇ ਇੱਕ ਕਾਪੀ ਮੈंने ਅਰਵਿੰਦ ਕੇਜਰੀਵਾਲ, ਜੋ ਪਾਰਟੀ ਦੇ ਮਤਲਬ ਹੈੱਡ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਮੈंने ਭੇਜੀ, ਦਿੱਲੀ ਮੁੱਖ ਮੰਤਰੀ ਨੂੰ। ਉਹਨਾਂ ਮੁੱਖ ਮੰਤਰੀ ਦਿੱਲੀ ਕੇਜਰੀਵਾਲ ਦਾ ਤਾਂ ਜਵਾਬ ਆ ਗਿਆ ਕਿ ਇਹ ਪੰਜਾਬ ਦਾ ਮਾਮਲਾ ਹੈ, ਤੁਸੀਂ ਪੰਜਾਬ ਦੇ ਸਿੱਖਿਆ ਮੰਤਰੀ ਨੂੰ ਇਹ ਭੇਜੋ। ਤਾਂ ਉਹਨਾਂ ਨੂੰ ਆਲਰੇਡੀ ਮੇਰਾ ਭੇਜਿਆ ਹੀ ਹੋਇਆ ਸੀ, ਕੋਈ ਕਾਰਵਾਈ ਨਹੀਂ ਹੋਈ ਤੇ ਕੋਈ ਮੈਨੂੰ ਲੈਟਰ ਨਹੀਂ ਆਇਆ, ਕੋਈ ਇੰਟੀਮੇਸ਼ਨ ਨਹੀਂ ਦਿੱਤਾ ਉਹਨਾਂ ਨੇ, ਕੁਛ ਨਹੀਂ ਕਿਹਾ ਵੀ ਕਿ ਸਾਨੂੰ ਮਿਲਿਆ, ਨਹੀਂ ਮਿਲਿਆ, ਅਸੀਂ ਕਾਰਵਾਈ ਕਰ ਰਹੇ ਹਾਂ, ਨਹੀਂ ਕਰ ਰਹੇ। ਤਾਂ ਕੁਛ ਦੇਰ ਬਾਅਦ ਸਿੱਖਿਆ ਮੰਤਰੀ ਬਦਲ ਗਏ। ਮੈਂ ਉਹਨਾਂ ਨੂੰ ਫਿਰ ਰਿਮਾਈਂਡਰ ਭੇਜਿਆ, ਉਹ ਪਹਿਲੀ ਚਿੱਠੀ ਭੇਜੀ ਨਾਲ ਲਾ ਕੇ, ਤਾਂ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਸਿੱਖਿਆ ਮੰਤਰੀ ਨੂੰ ਭੇਜਿਆ, ਉਹ ਮੁੱਖ ਮੰਤਰੀ ਨੂੰ ਭੇਜਿਆ, ਦੋਨੇ ਐਮਐਲਏ ਨੂੰ ਭੇਜਿਆ, ਵਿਧਾਇਕਾਂ ਨੂੰ। ਤਾਂ ਤੀਸਰੇ ਉਸ ਤੋਂ ਬਾਅਦ ਫਿਰ ਸਿੱਖਿਆ ਮੰਤਰੀ ਬਦਲ ਗਏ। ਫਿਰ ਮੈंने ਉਹ ਲੈਟਰ ਦਾ ਤੀਸਰਾ ਰਿਮਾਈਂਡਰ ਫਿਰ ਭੇਜਿਆ, ਨਾਲ ਪਹਿਲੇ ਦੋਨੋਂ ਲੈਟਰ ਲਾ ਕੇ ਭੇਜੇ, ਸਿੱਖਿਆ ਮੰਤਰੀ ਨੂੰ ਤੇ ਦੋਵਾਂ ਵਿਧਾਇਕਾਂ ਨੂੰ ਤੇ ਮੁੱਖ ਮੰਤਰੀ ਨੂੰ ਭੇਜੇ, ਕਿਸੇ ਦਾ ਕੋਈ ਜਵਾਬ ਨਹੀਂ ਆਇਆ। ਤਾਂ ਹੁਣ ਇਹ ਜੋ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੇ, ਇਹਨਾਂ ਨੇ ਮਲੇਰਕੋਟਲੇ ਦਾ ਅਚਨਚੇਤ ਦੌਰਾ ਕੀਤਾ, ਇੱਕ ਉਰੇ ਮੀਟਿੰਗ ਰੱਖੀ ਜੋ ਹੈੱਡ ਟੀਚਰ ਨੇ ਸਕੂਲਾਂ ਦੇ ਉਹਨਾਂ ਨਾਲ। ਚਲੋ ਵਧੀਆ ਗੱਲ ਹੈ ਕਿ ਉਹਨਾਂ ਤੋਂ ਲੈ ਕੇ ਫੀਡਬੈਕ ਲੈਣੀ ਚਾਹੀਦੀ ਹੈ ਕਿ ਸਿੱਖਿਆ ਦਾ ਕਿਵੇਂ ਚੱਲ ਰਿਹਾ ਸਕੂਲਾਂ ਦਾ ਮਾਮਲਾ, ਤਾਂ ਉਸ ਨੂੰ ਕਿਵੇਂ ਸੁਧਾਰ ਕੀਤਾ ਜਾਵੇ। ਵਿਧਾਇਕ ਅਮਰਗੜ੍ਹ ਤੇ ਮਲੇਰਕੋਟਲਾ ਉਹਦੇ ਆਲੇ ਦੁਆਲੇ ਬੈਠੇ ਨੇ ਔਰ ਉਹਨਾਂ ਨੇ ਸਿੱਖਿਆ ਦੇ ਜੇ ਪੱਧਰ 'ਤੇ ਕੋਈ ਵੀ ਗੱਲ ਨਹੀਂ ਕੀਤੀ। ਔਰ ਮੇਰੇ ਜੋ ਲੈਟਰ ਨੇ, ਜੋ ਮਤਲਬ ਮੈਂ ਹੁਣ ਤੱਕ ਮਿਹਨਤ ਕਰਦਾ ਰਿਹਾ ਕਿ ਸਾਡੇ ਸਕੂਲਾਂ ਦੇ ਵਿੱਚ ਸਟਾਫ ਦੀ ਘਾਟ ਹੈ, ਸਾਇੰਸ ਦੇ ਟੀਚਰ ਨਹੀਂ ਹਨ, ਉਸ 'ਤੇ ਕੋਈ ਗੱਲ ਨਹੀਂ ਕੀਤੀ ਔਰ ਨਾ ਇੱਕ ਸ਼ਬਦ ਸਿੱਖਿਆ ਮੰਤਰੀ ਨੇ ਬੋਲਿਆ। ਜਦੋਂ ਕਿ ਮੌਕਾ ਥਾ ਕਿ ਸਿੱਖਿਆ ਮੰਤਰੀ ਸਾਡੇ ਸ਼ਹਿਰ 'ਚ ਆਏ ਨੇ, ਤਾਂ ਅਸੀਂ ਉਹਨਾਂ ਤੋਂ ਮੰਗ ਕਰੀਏ ਇਸ ਗੱਲ ਦੀ ਕਿ ਬਈ ਸਾਡੇ ਟੀਚਰ ਨਹੀਂ ਹੈਗੇ, ਸਟਾਫ ਪੂਰਾ ਕਰੋ। ਅਸੀਂ ਕਿੰਨੀ ਦੇਰ ਤੋਂ, 3 ਸਾਲਾਂ ਤੋਂ ਪਿੱਟ ਰਹੇ ਹਾਂ ਇਸ ਗੱਲ ਨੂੰ, ਤਾਂ ਕੋਈ ਵੀ ਗੱਲ ਨਹੀਂ ਹੋਈ ਉਹਦੇ 'ਤੇ। ਜੇ ਗੱਲਾਂ ਕੀ ਹੋਈਆਂ, ਇੱਕ ਪ੍ਰੀ ਪਲੈਨਡ ਕੰਮ ਥਾ, ਟੀਚਰਾਂ ਨੂੰ, ਸਟਾਫ ਨੂੰ ਕਿਹਾ ਗਿਆ ਕਿ ਤੁਸੀਂ ਆਹ ਗੱਲਾਂ ਦੱਸਣੀਆਂ ਨੇ, ਵਾਹ ਵਾਹ ਕਰਨੀ ਹੈ ਸਰਕਾਰ ਦੀ, ਤਾਂ ਉਹਨੂੰ ਬਸ ਉਹਨੂੰ ਇਹ ਪ੍ਰਮੋਟ ਕਰੀ ਜਾਣ ਕਿ ਅਸੀਂ ਹਾਂ ਜਾ ਕੇ ਅਸੀਂ ਵਰਕਸ਼ਾਪਾਂ ਲਾ ਰਹੇ ਹਾਂ, ਮੀਟਿੰਗਾਂ ਕਰ ਰਹੇ ਹਾਂ ਔਰ ਬਹੁਤ ਵਧੀਆ ਫੀਡਬੈਕ ਆ ਰਹੀ ਹੈ। ਤਾਂ ਹੁਣ ਮੈਂ ਤੁਹਾਨੂੰ ਇੱਕ ਕੁਛ ਦੱਸਦਾ ਇਹਦੇ ਜੋ ਪੁਰਾਣੇ ਇਹਦੀ ਬੈਕਗਰਾਉਂਡ ਹੈ ਕਿ ਕਿਸ ਤਰ੍ਹਾਂ ਦਾ ਮਤਲਬ ਸਾਡੇ ਨਾਲ ਮਜ਼ਾਕ ਕੀਤਾ ਜਾਂਦਾ ਮਲੇਰਕੋਟਲੇ ਨਾਲ। ਇਸ ਤੋਂ ਪਹਿਲੀ ਸਰਕਾਰ, ਕਾਂਗਰਸ ਦੀ ਸਰਕਾਰ ਦੇ ਵਿੱਚ ਮੈਡਮ ਰਜ਼ੀਆ ਸੁਲਤਾਨਾ ਸਾਡੇ ਵਿਧਾਇਕਾ ਥੇ ਇੱਥੋਂ। ਉਸ ਟਾਈਮ 259 ਸਕੂਲ ਅਪਗ੍ਰੇਡ ਕੀਤੇ ਪੰਜਾਬ ਦੇ, ਤਾਂ ਉਸ ਦੇ ਵਿੱਚ ਮਲੇਰਕੋਟਲਾ ਦਾ ਇੱਕ ਵੀ ਸਕੂਲ ਨਹੀਂ ਹੋਇਆ ਹੈਗਾ। ਦੇਖੋ, ਸਾਨੂੰ ਬੜਾ ਉਸ ਟਾਈਮ ਵੀ ਦੁੱਖ ਹੋਇਆ ਕਿ ਸਾਡੇ ਮਲੇਰਕੋਟਲੇ ਦੇ ਵਿੱਚ ਬਹੁਤ ਜ਼ਿਆਦਾ ਲੋੜ ਹੈ ਸਕੂਲਾਂ ਨੂੰ ਅਪਗ੍ਰੇਡ ਕਰਨ ਦੀ ਔਰ ਨਵੇਂ ਸਕੂਲ ਬਣਾਉਣ ਦੀ, ਕਿਉਂਕਿ ਕਈ ਸਕੂਲਾਂ ਦੀ ਇੱਥੇ ਲੋੜ ਹੈ ਹਜੇ, ਬੱਚੇ ਬਹੁਤ ਜ਼ਿਆਦਾ ਨੇ ਇੱਥੇ ਸਕੂਲਾਂ ਦੇ ਵਿੱਚ। ਬੱਚਿਆਂ ਦੀ ਗਿਣਤੀ ਦਾ ਇਹ ਹਾਲ ਹੈ ਕਿ ਸਾਡੇ ਕਿਲ੍ਹਾ ਰਹਿਮਤਗੜ੍ਹ ਦਾ ਸਕੂਲ ਹੈ, ਉਸ ਦੇ ਵਿੱਚ ਬੱਚਿਆਂ ਦੇ ਬੈਠਣ ਨੂੰ ਕਿਤੇ ਵੀ ਜਗ੍ਹਾ ਨਹੀਂ ਹੈਗੀ। ਤਾਂ ਟੀਚਰ ਇਹ ਕਹਿ ਦਿੰਦੇ ਨੇ ਕਿ ਵੀ ਜੇ ਕਿਤੇ ਬੱਚੇ ਨੂੰ ਦਾਖਲ ਕਰ ਲੈਂਦੇ ਹਾਂ, ਜੇ ਕਿਤੇ ਜਗ੍ਹਾ ਹੈਗੀ ਬਿਠਾ ਦਿਓ। ਯਾਨੀ ਬਿਲਕੁਲ ਇਹ ਸਾਰੇ ਪੰਜਾਬ ਤੋਂ ਜ਼ਿਆਦਾ ਬੱਚੇ ਇਸ ਸਕੂਲ ਦੇ ਵਿੱਚ ਨੇ, ਕਿਲ੍ਹਾ ਰਹਿਮਤਗੜ੍ਹ ਵਾਲੇ 'ਚ ਤਕਰੀਬਨ।
ਯਾਨੀ ਇਹ ਹਾਲ ਹੈ ਵੀ ਸਾਡੇ ਇੱਥੇ ਸਕੂਲ ਨਹੀਂ ਖੋਲ੍ਹੇ ਜਾ ਰਹੇ, ਸਾਡੇ ਸਕੂਲ ਅਪਗ੍ਰੇਡ ਨਹੀਂ ਹੋ ਰਹੇ, ਜਿਹੜੇ ਸਕੂਲ ਹੈਗੇ ਨੇ ਉਹਨਾਂ ਦੇ ਵਿੱਚੋਂ ਸਟਾਫ ਨਹੀਂ ਹੈ ਪੂਰਾ, ਤਾਂ ਇਹਨੂੰ ਕੌਣ ਪੂਰਾ ਕਰੂਗਾ? ਔਰ ਜਦੋਂ ਸਿੱਖਿਆ ਮੰਤਰੀ ਆਏ ਨੇ, ਉਹਨੂੰ ਕੌਣ ਕਹੂਗਾ? ਵਿਧਾਇਕ ਦੋਨੋਂ ਆਲੇ ਦੁਆਲੇ ਬੈਠੇ ਨੇ ਉਹਦੇ, ਔਰ ਜਿਹੜੇ ਹੋਰ ਸਾਡੇ ਲੀਡਰ ਨੇ। ਯਾਨੀ ਇਹ ਸਾਡੇ ਸ਼ਹਿਰ ਨਾਲ ਅਤੇ ਖਾਸ ਤੌਰ 'ਤੇ ਮੁਸਲਿਮ ਭਾਈਚਾਰੇ ਨਾਲ ਬਹੁਤ ਵੱਡਾ ਇੱਕ ਭੱਦਾ ਮਜ਼ਾਕ ਕੀਤਾ ਜਾ ਰਿਹਾ, ਕਿਉਂਕਿ ਇੱਥੇ ਮੁਸਲਿਮ ਮੈਜੋਰਟੀ ਹੈ ਮਲੇਰਕੋਟਲੇ 'ਚ। ਬਿਲਕੁਲ ਵੀ ਸਿੱਖਿਆ ਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਤਾਂ ਸਾਨੂੰ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਸਾਡੇ ਸਿੱਖਿਆ ਮੰਤਰੀ ਆਏ ਔਰ ਅਸੀਂ ਉਹਨੂੰ ਆਪਣੀ ਮੰਗ ਵੀ ਨਹੀਂ ਰੱਖ ਸਕੇ ਅਤੇ ਕਿਸੇ ਨੂੰ ਹੋਰ ਫਾਲਤੂ ਬੋਲਣ ਨਹੀਂ ਦਿੱਤਾ ਗਿਆ, ਨਾ ਹੀ ਕਿਸੇ ਪੱਤਰਕਾਰ ਨੇ ਸਵਾਲ ਕੀਤਾ ਇਹ। ਤਾਂ ਮੈਂ ਇਸ ਗੱਲ ਦਾ ਬੜਾ ਅਫਸੋਸ ਹੈ ਮੈਨੂੰ, ਔਰ ਮੈਂ ਇਹ ਜਾਣਕਾਰੀ ਆਪਣੀ ਜਨਤਾ ਨਾਲ, ਆਪਣੇ ਲੋਕਾਂ ਨਾਲ ਸਾਂਝੀ ਕਰਨਾ ਚਾਹੁੰਦਾ ਸੀ, ਸੋ ਮੈਂ ਕਰ ਰਿਹਾ। ਅਤੇ ਇਸ ਤੋਂ ਇਲਾਵਾ ਜੋ ਮੇਰੀ ਇੱਕ ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਪੰਜਾਬ, ਇਹਨਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਜੋ ਮੈਂ ਮੰਗਾਂ ਦੱਸੀਆਂ ਨੇ, ਜੋ ਵਿਚਾਰ ਮਤਲਬ ਇਸ ਰੱਖੇ ਨੇ ਇਹਦੇ 'ਚ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਅਬੂ ਜ਼ੈਦ 'ਤੇ। ਅੱਛਾ ਦੋਸਤੋ, ਆਪਾਂ ਗੱਲ ਕਰਦੇ ਸੀ ਸਿੱਖਿਆ ਮਾਡਲ ਦੀ, ਆਮ ਆਦਮੀ ਪਾਰਟੀ ਦਾ ਜੋ ਅਖੌਤੀ ਸਿੱਖਿਆ ਮਾਡਲ ਹੈ। ਅਤੇ ਉਰਦੂ ਭਾਸ਼ਾ ਜੋ ਸਾਡੀ, ਉਹ ਖਾਸ ਤੌਰ 'ਤੇ ਉਹਨੂੰ ਮਲੇਰਕੋਟਲੇ ਨਾਲ ਜੋੜ ਕੇ ਦੇਖਿਆ ਜਾਂਦਾ ਉਰਦੂ ਭਾਸ਼ਾ ਨੂੰ ਪੰਜਾਬ ਦੇ ਵਿੱਚ। ਤਾਂ ਉਰਦੂ ਭਾਸ਼ਾ ਦਾ ਇਹ ਹਾਲ ਹੈ ਕਿ ਸਕੂਲਾਂ ਦੇ ਵਿੱਚ ਜੋ ਉਰਦੂ ਦੇ ਟੀਚਰ ਥੇ ਨਾ, ਉਹ ਸਾਰੇ ਟੀਚਰ ਲਗਭਗ ਜਾਂ ਤਾਂ ਉਹਨਾਂ ਨੂੰ ਮਤਲਬ ਪ੍ਰਮੋਸ਼ਨ ਹੋ ਗਈ, ਯਾਨੀ।